ਕੱਲ੍ਹ ਮਿਤੀ ਇੱਕੀ ਜੂਨ ਨੂੰ ਅ, ਸਾਰੀ ਸਟੇਟ ਵਿੱਚ ਨਸ਼ੇ ਤੇ ਨਸ਼ੇ ਦੇ ਕਾਰੋਬਾਰੀਆਂ ਦੇ ਖਿਲਾਫ ਨਾਕਾਬੰਦੀ ਸਰਚ ਅਭਿਆਨ ਚੱਲ ਰਿਹਾ ਸੀ। ਇਸੇ ਤਰਜ਼ ਤੇ ਕੱਲ੍ਹ ਦੁਪਹਿਰੇ ਅ, ਥਾਣਾ ਮਾਛੀਵਾੜਾ ਸਾਹਿਬ ਦੇ ਏਰੀਏ 'ਚ ਇੱਕ ਨਾਕਾ ਲੱਗਿਆ ਸੀ, ਜਿੱਥੇ ਕਿ ਇੱਕ ਸਵਿਫਟ ਡਿਜ਼ਾਇਰ ਗੱਡੀ ਜਿਸ ਵਿੱਚ ਇੱਕ ਵਿਅਕਤੀ ਸਵਾਰ ਸੀ, ਉਹ ਅ, ਜਦੋਂ ਉਹਨੂੰ ਨਾਕੇ ਤੇ ਰੋਕਣ ਲਈ ਇਸ਼ਾਰਾ ਕੀਤਾ ਤੇ ਉਸਨੇ ਗੱਡੀ ਬਹੁਤ ਤੇਜ਼ੀ ਨਾਲ ਭਜਾ ਕੇ ਨਾਕੇ ਤੇ ਖੜ੍ਹੇ ਮੁਲਾਜ਼ਮਾਂ ਦੇ ਉੱਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਜਿਸ 'ਚ ਇੱਕ ਸਾਡੇ ਕਾਂਸਟੇਬਲ ਮਨਪ੍ਰੀਤ ਸਿੰਘ ਦੇ ਕੁਛ ਸੱਟ ਵੀ ਵੱਜੀ। ਜਦੋਂ ਗੱਡੀ ਨੂੰ ਪਿੱਛੇ ਚੇਜ਼ ਕੀਤਾ ਗਿਆ ਤੇ ਉਹ ਮਾਛੀਵਾੜਾ ਏਰੀਆ 'ਚ ਜਾ ਕੇ ਅੱਗੇ ਸ਼ਹਿਰ ਦੇ ਵਿੱਚ ਬੰਦ ਹੋ ਗਈ ਤੇ ਬੰਦੇ ਨੂੰ ਕਾਬੂ ਕੀਤਾ ਗਿਆ। ਅ, ਇਸ ਬੰ- ਬੰਦੇ ਦਾ ਨਾਮ ਹੈਗਾ ਅ, ਰਮਨ ਕੁਮਾਰ, ਵਾਸੀ ਇਹ ਮਾਛੀਵਾੜਾ ਸਾਹਿਬ ਦਾ ਹੀ ਹੈਗਾ ਤੇ ਇਸ ਤੇ ਮੁਕੱਦਮਾ ਦਰਜ ਕੀਤਾ ਗਿਆ ਅ, ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ ਦੇ ਤਹਿਤ। ਜਦੋਂ ਇਸ ਨੂੰ ਬਾਅਦ ਵਿੱਚ ਲਿਆ ਕੇ ਅਰੈਸਟ ਪਾਉਣ ਤੋਂ ਬਾਅਦ ਇਹਦੀ ਜਦੋਂ ਗੱਡੀ ਇਹਦੇ ਡਿਸਕਲੋਜ਼ਰ ਤੇ ਗੱਡੀ ਦੀ ਸਰਚ ਕੀਤੀ ਗਈ, ਉਸ 'ਚੋਂ ਸਾਨੂੰ ਪੰਜ ਗ੍ਰਾਮ ਨਸ਼ੀਲਾ ਪਦਾਰਥ ਵੀ ਮਿਲਿਆ, ਜਿਸ ਤੇ ਬਾਈ ਐਨਡੀਪੀਐਸ ਐਕਟ ਦਾ ਵਾਧਾ ਕੀਤਾ।
ਪਹਿਲਾਂ ਜੀ ਪ- ਪਿਛਲੇ ਰਿਕਾਰਡ ਦੇ ਵਿੱਚ ਕੋਈ ਪਰਚੇ?
ਹਾਂਜੀ, ਇਸ ਤੋਂ ਪਹਿਲਾਂ ਅ, ਇੱਕ ਗੈਂਬਲਿੰਗ ਐਕਟ ਦਾ ਪਰਚਾ ਹੈਗਾ ਜੀ ਤੇ ਦੋ ਇੱਥੇ ਐਨਡੀਪੀਐਸ ਐਕਟ ਦੇ ਪਰਚੇ ਨੇ ਤੇ ਜੋ ਇੱਕ ਅੰਡਰ ਟ੍ਰਾਇਲ ਹੈ। ਕੱਲ੍ਹ ਮਿਤੀ ਇੱਕੀ ਜੂਨ ਨੂੰ ਅ, ਸਾਰੀ ਸਟੇਟ ਵਿੱਚ ਨਸ਼ੇ ਤੇ ਨਸ਼ੇ ਦੇ ਕਾਰੋਬਾਰੀਆਂ ਦੇ ਖਿਲਾਫ ਨਾਕਾਬੰਦੀ ਸਰਚ ਅਭਿਆਨ ਚੱਲ ਰਿਹਾ ਸੀ। ਇਸੇ ਤਰਜ਼ ਤੇ ਕੱਲ੍ਹ ਦੁਪਹਿਰੇ ਅ, ਥਾਣਾ ਮਾਛੀਵਾੜਾ ਸਾਹਿਬ ਦੇ ਏਰੀਏ 'ਚ ਇੱਕ ਨਾਕਾ ਲੱਗਿਆ ਸੀ, ਜਿੱਥੇ ਕਿ ਇੱਕ ਸਵਿਫਟ ਡਿਜ਼ਾਇਰ ਗੱਡੀ ਜਿਸ ਵਿੱਚ ਇੱਕ ਵਿਅਕਤੀ ਸਵਾਰ ਸੀ, ਉਹ ਅ, ਜਦੋਂ ਉਹਨੂੰ ਨਾਕੇ ਤੇ ਰੋਕਣ ਲਈ ਇਸ਼ਾਰਾ ਕੀਤਾ ਤੇ ਉਸਨੇ ਗੱਡੀ ਬਹੁਤ ਤੇਜ਼ੀ ਨਾਲ ਭਜਾ ਕੇ ਨਾਕੇ ਤੇ ਖੜ੍ਹੇ ਮੁਲਾਜ਼ਮਾਂ ਦੇ ਉੱਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਜਿਸ 'ਚ ਇੱਕ ਸਾਡੇ ਕਾਂਸਟੇਬਲ ਮਨਪ੍ਰੀਤ ਸਿੰਘ ਦੇ ਕੁਛ ਸੱਟ ਵੀ ਵੱਜੀ। ਜਦੋਂ ਗੱਡੀ ਨੂੰ ਪਿੱਛੇ ਚੇਜ਼ ਕੀਤਾ ਗਿਆ ਤੇ ਉਹ ਮਾਛੀਵਾੜਾ ਏਰੀਆ 'ਚ ਜਾ ਕੇ ਅੱਗੇ ਸ਼ਹਿਰ ਦੇ ਵਿੱਚ ਬੰਦ ਹੋ ਗਈ ਤੇ ਬੰਦੇ ਨੂੰ ਕਾਬੂ ਕੀਤਾ ਗਿਆ। ਅ, ਇਸ ਬੰ- ਬੰਦੇ ਦਾ ਨਾਮ ਹੈਗਾ ਅ, ਰਮਨ ਕੁਮਾਰ, ਵਾਸੀ ਇਹ ਮਾਛੀਵਾੜਾ ਸਾਹਿਬ ਦਾ ਹੀ ਹੈਗਾ ਤੇ ਇਸ ਤੇ ਮੁਕੱਦਮਾ ਦਰਜ ਕੀਤਾ ਗਿਆ ਅ, ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ ਦੇ ਤਹਿਤ। ਜਦੋਂ ਇਸ ਨੂੰ ਬਾਅਦ ਵਿੱਚ ਲਿਆ ਕੇ ਅਰੈਸਟ ਪਾਉਣ ਤੋਂ ਬਾਅਦ ਇਹਦੀ ਜਦੋਂ ਗੱਡੀ ਇਹਦੇ ਡਿਸਕਲੋਜ਼ਰ ਤੇ ਗੱਡੀ ਦੀ ਸਰਚ ਕੀਤੀ ਗਈ, ਉਸ 'ਚੋਂ ਸਾਨੂੰ ਪੰਜ ਗ੍ਰਾਮ ਨਸ਼ੀਲਾ ਪਦਾਰਥ ਵੀ ਮਿਲਿਆ, ਜਿਸ ਤੇ ਬਾਈ ਐਨਡੀਪੀਐਸ ਐਕਟ ਦਾ ਵਾਧਾ ਕੀਤਾ।
ਪਹਿਲਾਂ ਜੀ ਪ- ਪਿਛਲੇ ਰਿਕਾਰਡ ਦੇ ਵਿੱਚ ਕੋਈ ਪਰਚੇ?
ਹਾਂਜੀ, ਇਸ ਤੋਂ ਪਹਿਲਾਂ ਅ, ਇੱਕ ਗੈਂਬਲਿੰਗ ਐਕਟ ਦਾ ਪਰਚਾ ਹੈਗਾ ਜੀ ਤੇ ਦੋ ਇੱਥੇ ਐਨਡੀਪੀਐਸ ਐਕਟ ਦੇ ਪਰਚੇ ਨੇ ਤੇ ਜੋ ਇੱਕ ਅੰਡਰ ਟ੍ਰਾਇਲ ਹੈ। ਕੱਲ੍ਹ ਮਿਤੀ ਇੱਕੀ ਜੂਨ ਨੂੰ ਅ, ਸਾਰੀ ਸਟੇਟ ਵਿੱਚ ਨਸ਼ੇ ਤੇ ਨਸ਼ੇ ਦੇ ਕਾਰੋਬਾਰੀਆਂ ਦੇ ਖਿਲਾਫ ਨਾਕਾਬੰਦੀ ਸਰਚ ਅਭਿਆਨ ਚੱਲ ਰਿਹਾ ਸੀ। ਇਸੇ ਤਰਜ਼ ਤੇ ਕੱਲ੍ਹ ਦੁਪਹਿਰੇ ਅ, ਥਾਣਾ ਮਾਛੀਵਾੜਾ ਸਾਹਿਬ ਦੇ ਏਰੀਏ 'ਚ ਇੱਕ ਨਾਕਾ ਲੱਗਿਆ ਸੀ, ਜਿੱਥੇ ਕਿ ਇੱਕ ਸਵਿਫਟ ਡਿਜ਼ਾਇਰ ਗੱਡੀ ਜਿਸ ਵਿੱਚ ਇੱਕ ਵਿਅਕਤੀ ਸਵਾਰ ਸੀ, ਉਹ ਅ, ਜਦੋਂ ਉਹਨੂੰ ਨਾਕੇ ਤੇ ਰੋਕਣ ਲਈ ਇਸ਼ਾਰਾ ਕੀਤਾ ਤੇ ਉਸਨੇ ਗੱਡੀ ਬਹੁਤ ਤੇਜ਼ੀ ਨਾਲ ਭਜਾ ਕੇ ਨਾਕੇ ਤੇ ਖੜ੍ਹੇ ਮੁਲਾਜ਼ਮਾਂ ਦੇ ਉੱਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਜਿਸ 'ਚ ਇੱਕ ਸਾਡੇ ਕਾਂਸਟੇਬਲ ਮਨਪ੍ਰੀਤ ਸਿੰਘ ਦੇ ਕੁਛ ਸੱਟ ਵੀ ਵੱਜੀ।
ਜਦੋਂ ਗੱਡੀ ਨੂੰ ਪਿੱਛੇ ਚੇਜ਼ ਕੀਤਾ ਗਿਆ ਤੇ ਉਹ ਮਾਛੀਵਾੜਾ ਏਰੀਆ 'ਚ ਜਾ ਕੇ ਅੱਗੇ ਸ਼ਹਿਰ ਦੇ ਵਿੱਚ ਬੰਦ ਹੋ ਗਈ ਤੇ ਬੰਦੇ ਨੂੰ ਕਾਬੂ ਕੀਤਾ ਗਿਆ। ਅ, ਇਸ ਬੰ- ਬੰਦੇ ਦਾ ਨਾਮ ਹੈਗਾ ਅ, ਰਮਨ ਕੁਮਾਰ, ਵਾਸੀ ਇਹ ਮਾਛੀਵਾੜਾ ਸਾਹਿਬ ਦਾ ਹੀ ਹੈਗਾ ਤੇ ਇਸ ਤੇ ਮੁਕੱਦਮਾ ਦਰਜ ਕੀਤਾ ਗਿਆ ਅ, ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ ਦੇ ਤਹਿਤ। ਜਦੋਂ ਇਸ ਨੂੰ ਬਾਅਦ ਵਿੱਚ ਲਿਆ ਕੇ ਅਰੈਸਟ ਪਾਉਣ ਤੋਂ ਬਾਅਦ ਇਹਦੀ ਜਦੋਂ ਗੱਡੀ ਇਹਦੇ ਡਿਸਕਲੋਜ਼ਰ ਤੇ ਗੱਡੀ ਦੀ ਸਰਚ ਕੀਤੀ ਗਈ, ਉਸ 'ਚੋਂ ਸਾਨੂੰ ਪੰਜ ਗ੍ਰਾਮ ਨਸ਼ੀਲਾ ਪਦਾਰਥ ਵੀ ਮਿਲਿਆ, ਜਿਸ ਤੇ ਬਾਈ ਐਨਡੀਪੀਐਸ ਐਕਟ ਦਾ ਵਾਧਾ ਕੀਤਾ।
ਪਹਿਲੇ ਵੀ ਪਿਛਲੇ ਰਿਕਾਰਡ ਵਿੱਚ ਕੀ ਪਰਚੇ?
ਹਾਂਜੀ, ਇਸ ਤੋਂ ਪਹਿਲਾਂ ਅ, ਇੱਕ ਗੈਂਬਲਿੰਗ ਐਕਟ ਦਾ ਪਰਚਾ ਹੈਗਾ ਜੀ ਤੇ ਦੋ ਇੱਥੇ ਐਨਡੀਪੀਐਸ ਐਕਟ ਦੇ ਪਰਚੇ ਨੇ ਤੇ ਜੋ ਇੱਕ ਅੰਡਰ ਟ੍ਰਾਇਲ ਹੈ।